ਸਰ, ਇਹ ਸਾਰਾ ਮਾਮਲਾ ਕੀ ਹੈਗਾ ਜੀ ਇਹ?
ਇਹ ਅ, ਜਿਹੜਾ ਗੋਰਾ ਸਿੰਘ ਪੁੱਤਰ ਦੇਵਾ ਸਿੰਘ ਹੈ ਬੂਟ ਪਿੰਡ ਦਾ, ਇਹਦੇ ਤੇ ਕਾਫੀ ਜਿਹੜੇ ਹੈਗੇ ਆ ਮ- ਮੁਕੱਦਮੇ ਜਿਹੜੇ ਆ ਐਨਡੀਪੀਐਸ ਐਕਟ ਤਹਿਤ ਦੇ ਹੈਗੇ ਆ, ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਇਹ ਇਨਵੋਲਵ ਹੈਗਾ ਤੇ ਜਿਹਦਾ ਅਸੀਂ ਇਹ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤਾਂ ਕਿ ਇਹਦੀ ਜਿਹੜੀ ਨਸ਼ਿਆਂ ਦੇ ਕਾਰੋਬਾਰ ਤੋਂ ਇਹਨੇ ਜਾਇਦਾਦ ਬਣਾਈ ਆ, ਉਹਨੂੰ ਇਹਨੂੰ ਅ, ਕੀਤਾ ਜਾਵੇ, ਜ਼ਬਤ ਕੀਤਾ ਜਾਵੇ। ਜੋ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਜਿਹੜਾ ਇਸ ਕੇਸ ਨੂੰ ਮੰਨ ਮਾਨਤਾ ਦਿੰਦੇ ਹੋਏ ਤੇ ਇਹਦੀ ਜਿਹੜੀ ਹੈਗੀ ਆ ਤਕਰੀਬਨ ਚੌਂਹਠ ਲੱਖ ਦੇ ਕਰੀਬ ਜਿਹੜੀ ਹੈ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ ਜਿਹਦੇ ਵਿੱਚ ਇਹਦਾ ਜਿਹੜਾ ਘਰ ਹੈਗਾ ਔਰ ਪਲੱਸ ਇਹਦੇ ਜਿਹੜੇ ਵਹੀਕਲ ਹੈਗੇ ਆ, ਉਹ ਕੰਪੀਟੈਂਟ ਅਥਾਰਟੀ ਨੇ ਜਿਹੜੇ ਆ ਇਹਦੇ ਵਿੱਚ ਅਟੈਚ ਕਰ ਲਏ ਹੈਗੇ ਆ ਤੇ ਜਿਹੜੀ ਹੈਗੀ ਆ ਇਹਦੀ ਜਲਦੀ ਜਿਹੜਾ ਪ੍ਰੋਸੈਸ ਮੁਤਾਬਕ ਜਿਹੜੀ ਨਿਲਾਮੀ ਹੋਊਗੀ। ਇਹ ਜਿਹੜੇ ਅਸੀਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ, ਜਿੰਨੇ ਵੀ ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਹੈਗੇ ਆ, ਉਹ ਆਪਣਾ ਇਸ ਕਾਰੋਬਾਰ ਚੋਂ ਹਟ ਜਾਣ, ਨਹੀਂ ਤਾਂ ਉਹਨਾਂ ਦੀ ਵੀ ਜੋ ਵੀ ਪ੍ਰਾਪਰਟੀ ਹੈਗੀ, ਜਾਇਦਾਦ ਹੈਗੀ ਆ, ਅਸੀਂ ਬਿਲਕੁਲ ਇਹ ਜਿਹੜੀ ਆ ਅ, ਜ਼ਬਤ ਕਰਾਵਾਂਗੇ ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਅ, ਜਿੱਦਾਂ ਦੇ ਇਹ ਘਰਾਂ 'ਚ ਰਹਿ ਰਹੇ ਆ ਤੇ ਘਰਾਂ ਤੋਂ ਬੇਘਰ ਕਰਾਂਗੇ ਜੇ ਨਸ਼ੇ ਦੇ ਕਾਰੋਬਾਰ ਤੋਂ ਬਾਹਰ।
ਤੇ ਸਰ, ਜਿੱਦਾਂ ਹੁਣ ਇਹ ਜਿਹੜੀ ਪ੍ਰਾਪਰਟੀ ਫਰੀਜ਼ ਹੋ ਗਈ ਹੈ, ਹੁਣ ਇੱਥੇ ਰਹਿ ਸਕਦੇ ਆ ਇਹ ਪਰਿਵਾਰ?
ਇਹ ਉਹ ਬਕਾਇਦਾ ਜੀ ਇਹਦੇ ਤੇ ਕਬਜ਼ਾ ਲਿਆ ਜਾਊਗਾ ਤੇ ਉਸ ਤੋਂ ਬਾਅਦ ਜੋ ਐਜ਼ ਪਰ ਲਾਅ ਪ੍ਰੋਵੀਜ਼ਨਸ ਹੈਗੀਆਂ, ਉਹਦੇ ਮੁਤਾਬਕ ਇਹਦੀ ਜਿਹੜੀ ਆ ਉਹ ਇਹ ਨਿਲਾਮੀ ਕੀਤੀ ਜਾਏਗੀ।
Thank you sir.